ਹਾਂਜੀ ਬਾਈ, ਕੀ ਹਾਲ ਆ ਜੀ ਸਾਰਿਆਂ ਨੂੰ? ਠੀਕ ਠਾਕ ਆ ਬਾਈ ਜੀ? ਲੈ ਬਾਈ, ਆ ਆਈ ਆ ਮਸ਼ੀਨ ਰਿਪੇਅਰ ਵਾਸਤੇ, ਕਰੋ ਚੈੱਕ। ਸਾਰਾ ਕੁਛ ਬਾਈ ਭੰਨਿਆ ਪਿਆ ਮਸ਼ੀਨ ਦਾ, ਚਲਾਉਣ ਵਾਲੇ ਜਮਾ ਹੀ ਨਹੀਂ ਵੇਂਹਦੇ ਗੇ। ਆਹ ਦੇਖੋ, ਮਗਰਿਆੜ ਮਗਰੂੜ ਭੰਨੇ ਪਏ ਆ, ਗਰਾਰੀਆਂ ਖਤਮ ਕਰੀਆਂ ਪਈਆਂ ਬਾਈ। ਦੇਖੋ ਕਰਾਂ ਹੂੰ ਸਾਰੀ ਮਸ਼ੀਨ ਤੋੜ ਭੰਨ ਬਹੁਤ ਕਰੀ ਵੀ ਆ ਮਸ਼ੀਨ ਦੀ ਬਾਈ। ਤਰਪਾਈ ਸਾਫ ਆ ਬਾਈ ਜੀ ਇਹਦੀ, ਦੇਖੋ ਤਰਪਾਈ ਸਾਫ ਆ ਗਈ। ਗਰਾਰੀਆਂ, ਨਿੱਕਾ ਪਿਨੀਅਨ ਜਮਾ ਇਹ ਬਣਿਆ ਪਿਆ ਹੈਗਾ ਤਿੱਖਾ ਬਲੇਡ ਵਰਗਾ, ਕਾਗਜ਼ ਵਰਗਾ ਬਣਿਆ ਪਿਆ, ਜਿਵੇਂ ਕਾਗਜ਼ ਨਹੀਂ ਹੁੰਦਾ ਗਾ, ਇੰਨੇ ਤਿੱਖੇ ਦੰਦੇ ਹੋਏ ਵੇ ਹੈਗੇ। ਨਵਾਂ ਪਾਵਾਂਗੇ ਹਜੇ ਗਰਾਰਾ, ਫਿਰ ਵੀ ਕੰਡੀਸ਼ਨ ਸਹੀ ਪਈ ਹੈ ਗਰਾਰੇ ਦੀ। ਕਰੋ ਚੈੱਕ ਅੰਦਰਲੀ ਗਰਾਰੀ। ਅੰਦਰਲੀ ਗਰਾਰੀ ਪਤੰਦਰ ਨੇ ਜਮਾ ਹੀ ਨਹੀਂ ਦੇਖੀ ਗੀ, ਕਿੰਨੀ ਕੁ ਚੱਲੀ ਆ ਤੇ ਕਿੰਨੀ ਕੁ ਨਾਲ ਲੱਗੀ ਹੈਗੀ। ਦੇਖੋ ਬਾਈ, ਇਹ ਵੀ ਜਮਾ ਸਮਝ ਲਓ ਕਿ ਜਿਹਾ ਕਾਗਜ਼ ਨਹੀਂ ਹੁੰਦਾ ਗਾ, ਉਹੋ ਜਿਹਾ ਬਣਾਇਆ ਪਿਆ ਹੈਗਾ। ਬਲੇਡ ਤੋਂ ਵੀ ਪਤਲਾ ਕਰਿਆ ਵਾ, ਇੰਨਾ ਧੱਕਾ ਕਰਿਆ ਵਾ। ਆਹ ਮਗਰਿਆੜ ਖਤਮ, ਠੀਕ ਹੈ ਜੀ। ਹੋਰ ਅੰਦਰੋਂ ਗਰਾਰਾ ਹਜੇ ਸਹੀ ਪਿਆ ਗਾ, ਕਲੱਚ ਪਲੇਟ ਵੀ ਸਹੀ ਪਈ ਹੈਗੀ। ਇਹਦੇ ਆਪਾਂ ਬੈਰਿੰਗ ਚੈੱਕ ਕਰਾਂਗੇ ਅੰਦਰੋਂ ਖੋਲ੍ਹ ਕੇ, ਬਾਹਰ ਕੱਢ ਕੇ ਗਰਾਰੇ ਨੂੰ। ਠੀਕ ਹੈ ਜੀ, ਆ ਜਾਓ ਕਰਾਂ ਹੁਣ ਤੁਹਾਨੂੰ ਅੱਗੇ। ਇੰਜਨ ਦੀ ਕੰਡੀਸ਼ਨ ਠੀਕ ਪਈ ਆ, ਟੋਪੀ ਖਰਾਬ ਆ ਗਈ, ਸਾਈਡਾਂ ਤੇ ਮੋਰੀਆਂ, ਮੂਹਰੋਂ ਭੰਨੀ ਪਈ ਹੈਗੀ। ਡਈ ਦੇਖੋ ਜੀ, ਡਈ ਵੀ ਭੰਨੀ ਪਈ ਹੈਗੀ ਮਸ਼ੀਨ ਦੀ। ਉੱਪਰੋਂ ਬਾਈ ਜੀ ਤਿੰਨ ਪਾਉਣੀਆਂ ਆਈਆਂ, ਇੱਕ ਪਾਉਣੀ ਖਰਾਬ ਆ, ਦੋ ਸਹੀ ਆ। ਕਰੋ ਚੈੱਕ ਇਹਨੂੰ ਹੁਣ ਬਾਈ, ਸਾਰੀ ਨੂੰ ਰਿਪੇਅਰ ਕਰਾਂਗੇ ਮਸ਼ੀਨ ਨੂੰ, ਸਾਰੀ ਨੂੰ ਖੋਲਾਂਗੇ। ਟਾਇਰਾਂ ਦੇ ਬੈਰਿੰਗ ਵੀ ਟੁੱਟੇ ਹੋਏ ਨਿਕਲ ਗਏ, ਠੀਕ ਹੈ ਨਾ ਜੀ। ਇਹ ਹੁਣ ਤੁਹਾਨੂੰ ਗਰਾਰਾ ਹਜੇ ਡਿਗਰੀ ਵਾਲਾ ਸਹੀ ਪਿਆ, ਹਜੇ ਦੰਦੇ ਸਹੀ ਪਏ ਹੈਗੇ, ਬਚ ਗਿਆ ਇਹ। ਇਹ ਧੱਕੇ ਚੜਿਆ ਨਹੀਂ ਗਿਆ ਜੀ, ਬਚ ਗਿਆ ਇਹ ਤਾਂ ਕਰਕੇ। ਗਰਾਰਾ ਵਧੀਆ ਸੀ ਆ, ਅੰਦਰੋਂ ਠੀਕ ਪਈ ਆ ਕੰਡੀਸ਼ਨ, ਠੀਕ ਹੈ। ਬੈਲਟਾਂ ਬੁਲਟਾਂ ਸਹੀ ਪਈਆਂ ਹੋਈਆਂ, ਉਧਰਲੀਆਂ ਬੈਲਟਾਂ ਇੱਕ ਬੈਲਟ ਤੇ ਚਲਾਈ ਗਿਆ ਪਤੰਦਰ, ਦੇਖਿਆ ਹੀ ਨਹੀਂ ਗਿਆ। ਚਲੋ ਕੋਈ ਗੱਲ ਨਹੀਂ, ਇਹਨੂੰ ਬਣਾਵਾਂਗੇ ਪੂਰੀ ਵਧੀਆ ਮਸ਼ੀਨ, ਫਿਰ ਤੁਹਾਨੂੰ ਇਹਦੀ ਵੀਡੀਓ ਪਾਵਾਂਗੇ। ਵੀਡੀਓ ਨੂੰ ਬਾਈ ਲਾਈਕ ਕਰ ਦਿਓ, ਠੀਕ ਹੈ ਜੀ। ਓਕੇ, ਧੰਨਵਾਦ। ਜੇ ਕਿਸੇ ਨੇ ਮਸ਼ੀਨ ਵੇਚਣੀ ਆ ਤੇ ਆਪਣੇ ਕੋਲੇ ਭੇਜ ਸਕਦਾ ਜੀ। ਓਕੇ ਜੀ।